Religion Outlook.
Tilang ਮਹਿਲਾ ਪੰਜਵਾਂ ਘਰ ਤੀਜਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਰਹਾਉ। ਹੇ ਭਾਈ, ਮੇਰਾ ਮਾਲਕ ਪ੍ਰਭੂ ਸਦਾ ਦਇਆ ਕਰਨ ਵਾਲਾ ਹੈ, ਸਦਾ ਦਇਆ ਕਰਨ ਵਾਲਾ ਹੈ, ਸਦਾ ਦਇਆ ਕਰਨ ਵਾਲਾ ਹੈ। ਤਿੰਨ ਵਾਰ ਮਿਹਰਬਾਨ ਸ਼ਬਦ ਗੁਰੂ ਸਾਹਿਬ ਨੇ ਇਹਨਾਂ ਪੰਕਤੀਆਂ ਦੇ ਵਿੱਚ ਵਰਤਿਆ ਹੈ। ਕਹਿੰਦੇ ਜੀ ਸਗਲ ਕੋ ਦੇ ਦਾਨ, ਉਹ ਸਾਰੇ ਜੀਵਾਂ ਨੂੰ ਸਭ ਪਦਾਰਥਾਂ ਦਾ ਦਾਨ ਦਿੰਦਾ ਹੈ। ਸਾਡੀਆਂ ਸਿਰਫ ਮਨੁੱਖ ਦੀਆਂ ਨਹੀਂ, ਹਰ ਇੱਕ ਜੀਵ ਦੀਆਂ ਦੇਖੋ ਕਿੰਨੀਆਂ ਲੋੜਾਂ ਨੇ, ਕਿੰਨੇ ਪਦਾਰਥਾਂ ਦੀ ਉਹਨੂੰ ਜ਼ਰੂਰਤ ਪੈਂਦੀ ਹੈ ਜ਼ਿੰਦਗੀ ਜਿਉਣ ਦੇ ਲਈ। ਦੂਜੇ ਜੀਵਾਂ ਨੂੰ ਅਸੀਂ ਛੱਡੀਏ ਤੇ ਆਪਣੀ ਗੱਲ ਕਰ ਲਈਏ, ਸਾਨੂੰ ਲੱਗਦਾ ਕਿ ਅਸੀਂ ਮਿਹਨਤ ਕਰਦੇ ਹਾਂ, ਅਸੀਂ ਪੈਸਾ ਧੇਲਾ ਕਮਾ ਕੇ ਆਪਦੇ ਜੀਵਨ ਨਿਰਵਾਹ ਦੇ ਲਈ ਜਿਹੜੇ ਪਦਾਰਥ ਚਾਹੀਦੇ ਆ ਉਹ ਖਰੀਦਦੇ ਹਾਂ। ਗੁਰੂ ਸਾਹਿਬ ਇੱਥੇ ਸਾਨੂੰ ਹਲੂਣਦੇ ਆ ਕਿ ਥੋੜ੍ਹਾ ਜਿਹਾ ਭਾਈ ਇਹਦੇ ਤੋਂ ਅੱਗੇ ਜਾ ਕੇ ਦੇਖੋ। ਠੀਕ ਹੈ, ਤੁਸੀਂ ਪੈਸਾ ਕਮਾ ਕੇ ਉਹਨਾਂ ਪਦਾਰਥਾਂ ਨੂੰ ਖਰੀਦ ਲੈਂਦੇ ਹੋ, ਪਰ ਉਹ ਪਦਾਰਥ ਬਣਾਉਣ ਵਾਲਾ ਕੌਣ ਹੈ? ਅਨਾਜ ਹੈ, ਮਨੁੱਖ ਨੇ ਤਾਂ ਨਹੀਂ ਬਣਾਇਆ, ਉਸ ਪਰਮਾਤਮਾ ਨੇ ਬਣਾਇਆ ਹੈ। ਬਥੇਰੀਆਂ ਚੀਜ਼ਾਂ ਨੇ, ਬਥੇਰੇ ਪਦਾਰਥ ਨੇ ਜਿਹੜੇ ਸਾਡੇ ਜੀਵਨ ਦੇ ਲਈ ਅਨਾਜ ਵਗੈਰਾ ਤੋਂ ਵੀ ਜ਼ਿਆਦਾ ਜ਼ਰੂਰੀ ਨੇ ਤੇ ਸਾਨੂੰ ਮੁਫਤ ਦੇ ਵਿੱਚ ਮਿਲਦੇ ਨੇ। ਸਾਹ ਲੈਣ ਦੇ ਲਈ ਹਵਾ, ਆਕਸੀਜਨ ਦੀ ਲੋੜ ਪੈਂਦੀ ਹੈ, ਅਸੀਂ ਨਹੀਂ ਬਣਾਉਂਦੇ, ਉਹ ਪਰਮਾਤਮਾ ਬਣਾ ਰਿਹਾ ਹੈ। ਜੇ ਇਕੱਲੀ ਇਹ ਇੱਕ ਚੀਜ਼ ਹੀ ਪਰਮਾਤਮਾ ਬਣਾਉਣੀ ਛੱਡ ਦੇਵੇ ਤੇ ਅਸੀਂ ਪਲਾਂ ਦੇ ਵਿੱਚ ਢਹਿ ਢੇਰੀ ਹੋ ਜਾਵਾਂਗੇ। ਸੋ ਚੇਤੇ ਰੱਖਿਆ ਕਰੀਏ, ਮਿਹਰਬਾਨ ਸਾਹਿਬ ਮਿਹਰਬਾਨ, ਉਹ ਮਾਲਕ ਪ੍ਰਭੂ ਸਾਡੇ ਸਭਨਾਂ ਦੇ ਉੱਤੇ ਅਤਿਅੰਤ ਮਿਹਰਬਾਨ ਹੈ। ਅਤਿਅੰਤ ਪਦਾਰਥਾਂ ਦਾ ਦਾਨ ਸਾਰੇ ਹੀ ਜੀਵਾਂ ਨੂੰ ਉਹ ਪਰਮਾਤਮਾ ਬਖਸ਼ਦਾ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਹੇ ਭਾਈ, ਤੂੰ ਕਾਹੇ ਡੋਲੇ, ਤੂੰ ਕਿਉਂ ਘਬਰਾਉਂਦਾ ਹੈ? ਤੈਨੂੰ ਪੈਦਾ ਕਰਨ ਵਾਲਾ ਪ੍ਰਭੂ ਤੇਰੀ ਜ਼ਰੂਰ ਰੱਖਿਆ ਕਰੇਗਾ। ਜਿਸ ਪ੍ਰਮਾਤਮਾ ਨੇ ਤੈਨੂੰ ਪੈਦਾ ਕੀਤਾ ਹੈ, ਉਹ ਸਾਰੀ ਸ੍ਰਿਸ਼ਟੀ ਨੂੰ ਆਸਰਾ ਵੀ ਦਿੰਦਾ ਹੈ। ਇਹਨਾਂ ਗੱਲਾਂ ਨੂੰ ਵਿਚਾਰਨ ਵੇਲੇ ਵੀ ਅਸੀਂ ਆਮ ਤੌਰ ਤੇ ਪਰਸਨਲ ਹੋ ਜਾਂਦੇ ਹਾਂ, ਨਿੱਜੀ ਤੌਰ ਤੇ ਸੋਚਣ ਲੱਗਦੇ ਹਾਂ ਕਿ ਜਦੋਂ ਮੇਰੇ ਤੇ ਮੁਸੀਬਤ ਆਹ ਵਾਲੀ ਪਈ ਸੀ, ਉਦੋਂ ਤੇ ਪਰਮਾਤਮਾ ਨੇ ਮੇਰੀ ਰੱਖਿਆ ਕੀਤੀ ਨਹੀਂ, ਕਿ ਜਦੋਂ ਮੇਰੇ ਨਾਲ ਇਹ ਦੁਰਘਟਨਾ ਹੋਣ ਲੱਗੀ ਸੀ, ਜਦੋਂ ਮੇਰੇ ਇਹ ਸੱਟ ਵੱਜਣ ਲੱਗੀ ਸੀ, ਜਦੋਂ ਮੇਰਾ ਇਹ ਨੁਕਸਾਨ ਹੋਣ ਲੱਗਿਆ ਸੀ, ਉਦੋਂ ਤੇ ਪਰਮਾਤਮਾ ਨੇ ਮੇਰੀ ਰੱਖਿਆ ਕਰੀ ਨਹੀਂ, ਤਾਂ ਮੈਂ ਕਿਵੇਂ ਮੰਨ ਲਾਂ ਕਿ ਸੋਈ ਦੇ ਆਧਾਰ। ਸਾਨੂੰ ਹਰ ਗੱਲ ਦੇ ਵਿੱਚ ਇੰਨੇ ਨਿੱਜੀ ਹੋ ਜਾਣ ਦੀ ਲੋੜ ਨਹੀਂ ਹੁੰਦੀ, ਵੱਡੇ ਪੱਧਰ ਦੇ ਉੱਤੇ ਇਹਨਾਂ ਗੱਲਾਂ ਨੂੰ ਸੋਚਣਾ ਪੈਂਦਾ ਹੈ। ਫਿਰ ਸਮਝ ਆਉਂਦੀ ਹੈ ਕਿ ਇਸ ਸ੍ਰਿਸ਼ਟੀ ਨੂੰ ਪੈਦਾ ਕਰਕੇ ਇਹਨੂੰ ਆਸਰਾ ਦੇਣ ਵਾਲਾ ਉਹ ਪਰਮਾਤਮਾ ਆਪ ਹੀ ਹੈ, ਕਿਉਂਕਿ ਇਸ ਸ੍ਰਿਸ਼ਟੀ ਨੂੰ ਚੱਲਦੇ ਰੱਖਣ ਦੇ ਲਈ ਬੜੀਆਂ ਹੀ ਛੋਟੇ ਤੋਂ ਛੋਟੀ ਤੋਂ ਲੈ ਕੇ ਵੱਡੀ ਤੋਂ ਵੱਡੀ ਪ੍ਰਕਿਰਿਆ ਤੱਕ ਬੜੀਆਂ ਹੀ ਅਨੇਕਾਂ ਹੀ ਐਸੀਆਂ ਪ੍ਰਕਿਰਿਆਵਾਂ ਨੇ ਜਿਨ੍ਹਾਂ ਦੇ ਉੱਤੇ ਮਨੁੱਖ ਦਾ ਕੋਈ ਵੀ ਇਖਤਿਆਰ ਨਹੀਂ ਹੈਗਾ, ਕੋਈ ਕੰਟਰੋਲ ਨਹੀਂ ਹੈਗਾ। ਫਿਰ ਵੀ ਜੇ ਇਸ ਸ੍ਰਿਸ਼ਟੀ ਦੀ ਕਾਰ ਚੱਲਦੀ ਪਈ ਹੈ ਤਾਂ ਉਸ ਪਰਮਾਤਮਾ ਦੀ ਕਿਰਪਾ ਨਾਲ ਹੀ ਚੱਲਦੀ ਪਈ ਹੈ। ਜਿਵੇਂ ਉਹਦਾ ਦਿਲ ਕਰਦਾ ਇਸ ਸ੍ਰਿਸ਼ਟੀ ਨੂੰ ਉਹ ਉਵੇਂ ਚਲਾ ਰਿਹਾ ਹੈ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਹੇ ਭਾਈ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ ਉਹੀ ਇਸ ਦੀ ਸੰਭਾਲ ਕਰਦਾ ਹੈ। ਹਰੇਕ ਸਰੀਰ ਵਿੱਚ ਵਸਣ ਵਾਲਾ ਪ੍ਰਭੂ ਸਾਰੇ ਜੀਵਾਂ ਦੇ ਦਿਲਾਂ ਦਾ ਮਾਲਕ ਹੈ। ਸਾਡੇ ਦਿਲਾਂ 'ਚ, ਸਾਡੇ ਧੁਰ ਅੰਦਰ ਜਿਹੜੀ ਸੋਚ ਚੱਲਦੀ ਹੈ ਉਸ ਪਰਮਾਤਮਾ ਤੋਂ ਲੁਕੀ ਹੋਈ ਨਹੀਂ ਹੈ। ਸਾਡੇ ਦਿਲਾਂ ਦਾ ਉਹ ਮਾਲਕ ਹੈ। ਉਹ ਸਦਾ ਕਾਇਮ ਰਹਿਣ ਵਾਲਾ ਹੈ ਤੇ ਸਦਾ ਹੀ ਸਭ ਦੀ ਪਾਲਣਾ ਕਰਨ ਵਾਲਾ ਹੈ। ਕੁਦਰਤ ਕੀਮ ਨਾ ਜਾਣੀਐ ਵੱਡਾ ਵੇ ਪਰਵਾਹ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮਹਿ ਸਾਹ। ਹੇ ਭਾਈ, ਉਸ ਮਾਲਕ ਦੀ ਕੁਦਰਤ ਦਾ ਮੁੱਲ ਨਹੀਂ ਸਮਝਿਆ ਜਾ ਸਕਦਾ। ਉਹ ਸਭ ਤੋਂ ਵੱਡਾ ਹੈ, ਕਿਸੇ ਦੀ ਵੀ ਉਸ ਪਰਮਾਤਮਾ ਨੂੰ ਮੁਥਾਜੀ ਨਹੀਂ। ਸਾਡੇ ਲਈ ਗੁਰੂ ਸਾਹਿਬ ਦੀ ਹਦਾਇਤ ਹੈ ਕਿ ਹੇ ਬੰਦੇ, ਜਿਤਨਾ ਚਿਰ ਤੇਰੇ ਸਰੀਰ ਦੇ ਵਿੱਚ ਸੁਆਸ ਚੱਲਦਾ ਹੈ ਉਤਨਾ ਚਿਰ ਉਸ ਮਾਲਕ ਦੀ ਬੰਦਗੀ ਕਰਦਾ ਰਹਿ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਹੇ ਪ੍ਰਭੂ, ਤੂੰ ਸਭ ਤਾਕਤਾਂ ਦਾ ਮਾਲਕ ਹੈ। ਤੇਰੇ ਸਰੂਪ ਦਾ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਤੂੰ ਕਿਸ ਤਰ੍ਹਾਂ ਦਾ ਹੈ, ਕਿੱਦਾਂ ਦਾ ਦਿਖਦਾ ਹੈ। ਸ਼ਬਦਾਂ ਦੇ ਵਿੱਚ ਅਸੀਂ ਇਸ ਗੱਲ ਨੂੰ ਬਿਆਨ ਨਹੀਂ ਕਰ ਸਕਦੇ। ਪਰਮਾਤਮਾ ਕੋਈ ਹਸਤੀ ਨਹੀਂ, ਉਹ ਇੱਕ ਸ਼ਕਤੀ ਹੈ।
ਗਿਆਨ ਇੰਦਰੀਆਂ ਦੇ ਰਾਹੀਂ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ। ਅਸਾਂ ਜੀਵਾਂ ਦਾ ਇਹ ਸਰੀਰ ਤੇ ਜਿੰਦ ਤੇਰੀ ਹੀ ਦਿੱਤੀ ਹੋਈ ਪੂੰਜੀ ਹੈ। ਜਿਸ ਮਨੁੱਖ ਉੱਤੇ ਤੇਰੀ ਮਿਹਰ ਹੋਵੇ, ਉਸ ਨੂੰ ਤੇਰੇ ਦਰ ਤੋਂ ਤੇਰੀ ਬੰਦਗੀ ਦਾ ਸੁੱਖ ਮਿਲਦਾ ਹੈ। ਨਾਨਕ ਦੀ ਵੀ ਸਦਾ ਤੇਰੇ ਦਰ ਤੇ ਇਹੀ ਅਰਦਾਸ ਹੈ ਕਿ ਉਹਨੂੰ ਤੇਰੀ ਬੰਦਗੀ ਦਾ ਸੁੱਖ ਮਿਲਦਾ ਰਹੇ। ਤਿਲੰਗ ਮਹਿਲਾ ਪੰਜਵਾਂ ਘਰ ਤੀਜਾ। ਕਰਤੇ ਕੁਦਰਤੀ ਮੁਸ਼ਤਾਕ, ਦੀਨ ਦੁਨੀਆ ਏਕ ਤੂੰ ਹੀ, ਸਭ ਖਲਕ ਹੀ ਤੇ ਪਾਕ। ਰਹਾਉ। ਹੇ ਕਰਤਾਰ, ਤੇਰੀ ਕੁਦਰਤ ਨੂੰ ਵੇਖ ਕੇ ਮੈਂ ਤੇਰੇ ਦਰਸ਼ਨ ਦਾ ਚਾਹਵਾਨ ਹੋ ਗਿਆ ਹਾਂ। ਮੇਰੀ ਦੀਨ ਅਤੇ ਦੁਨੀਆ ਦੀ ਦੌਲਤ ਇੱਕ ਤੂੰ ਹੀ ਹੈ। ਤੂੰ ਸਾਰੀ ਖਲਕਤ ਤੋਂ ਨਿਰਲੇਪ ਰਹਿੰਦਾ ਹੈ। ਖਿਨ ਮਹਿ ਥਾਪ ਉਥਾਪ ਦਾ ਅਚਰਜ ਤੇਰੇ ਰੂਪ, ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਹੇ ਕਰਤਾਰ, ਤੂੰ ਇੱਕ ਛਿਨ ਦੇ ਵਿੱਚ ਜੀਵਾਂ ਨੂੰ ਬਣਾ ਕੇ ਨਾਸ ਵੀ ਕਰ ਦਿੰਦਾ ਹੈ। ਤੇਰੇ ਸਰੂਪ ਹੈਰਾਨ ਕਰਨ ਵਾਲੇ ਹਨ। ਕੋਈ ਜੀਵ ਵੀ ਤੇਰੇ ਕੌਤਕਾਂ ਨੂੰ ਸਮਝ ਨਹੀਂ ਸਕਦਾ। ਅਗਿਆਨਤਾ ਦੇ ਹਨੇਰੇ ਦੇ ਵਿੱਚ ਤੂੰ ਆਪ ਹੀ ਜੀਵਾਂ ਵਾਸਤੇ ਚਾਨਣ ਹੈ। ਪ੍ਰਮਾਤਮਾ ਦੇ ਕੌਤਕ ਹੈਰਾਨ ਕਰਨ ਵਾਲੇ ਕਿਉਂ ਨੇ? ਜੇ ਤਾਂ ਉਹ ਪ੍ਰਮਾਤਮਾ ਸਿਰਫ ਐਸੀਆਂ ਐਸੀਆਂ ਚੀਜ਼ਾਂ ਹੀ ਕਰੇ, ਐਸੇ ਵਰਤਾਰੇ ਹੀ ਇਸ ਸ੍ਰਿਸ਼ਟੀ ਦੇ ਵਿੱਚ ਵਰਤਾਵੇ ਜਿਹੜੇ ਸਾਨੂੰ ਚੰਗੇ ਲੱਗਦੇ ਆ, ਤਾਂ ਉਹਦੇ 'ਚ ਸਾਨੂੰ ਕੋਈ ਹੈਰਾਨੀ ਵਾਲੀ ਗੱਲ ਹੋਣੀ ਨਹੀਂ। ਸਾਨੂੰ ਲੱਗਣਾ ਕਿ ਇਹ ਤੇ ਪਰਮਾਤਮਾ ਦਾ ਫਰਜ਼ ਹੀ ਹੈ। ਜਦੋਂ ਦੁਰਘਟਨਾਵਾਂ ਹੋ ਜਾਂਦੀਆਂ ਤੇ ਉੱਥੇ ਜਿਹੜੇ ਬੰਦੇ ਨੂੰ ਸਮਝ ਹੈ, ਉਹ ਉਹਨਾਂ ਦੁਰਘਟਨਾਵਾਂ ਨੂੰ ਮਨੁੱਖ ਦੀਆਂ ਗਲਤੀਆਂ ਨਹੀਂ ਮੰਨਦਾ। ਉਹ ਮੰਨ ਕੇ ਚੱਲਦਾ ਕਿ ਇਹ ਦੁਰਘਟਨਾਵਾਂ ਵੀ ਉਸ ਪਰਮਾਤਮਾ ਦੇ ਕੌਤਕ ਨੇ, ਉਹਦੀ ਰਜ਼ਾ ਅਨੁਸਾਰ ਹੀ ਵਾਪਰ ਰਹੀਆਂ ਨੇ, ਉਹਦੇ ਹੁਕਮ ਦੇ ਅਧੀਨ ਹੀ ਵਾਪਰ ਰਹੀਆਂ। ਇਸ ਸ੍ਰਿਸ਼ਟੀ ਦੇ ਲਈ ਉਸ ਪਰਮਾਤਮਾ ਨੇ ਜੋ ਪ੍ਰੋਗਰਾਮ ਕਹਿ ਲਈਏ ਉਲੀਕਿਆ ਹੈ, ਉਹਦੇ ਤਹਿਤ ਹੀ ਚੰਗੀਆਂ ਮਾੜੀਆਂ ਘਟਨਾਵਾਂ ਇਸ ਸ੍ਰਿਸ਼ਟੀ ਦੇ ਵਿੱਚ ਵਾਪਰਦੀਆਂ ਪਈਆਂ। ਉੱਥੇ ਆ ਕੇ ਸਾਨੂੰ ਹੈਰਾਨੀ ਹੋਣ ਲੱਗ ਜਾਂਦੀ ਹੈ ਕਿ ਪ੍ਰਮਾਤਮਾ ਐਸੀਆਂ ਮਾੜੀਆਂ ਘਟਨਾਵਾਂ ਕਿਉਂ ਕਰਦਾ। ਇਹਨਾਂ ਗੱਲਾਂ ਨੂੰ ਜਾਣਦੇ ਹੋਏ ਅਸੀਂ ਕਹਿੰਦੇ ਹਾਂ ਕਿ ਕੌਣ ਜਾਣੈ ਚਲਤ ਤੇਰੇ, ਕਿ ਤੇਰੇ ਕੌਤਕਾਂ ਨੂੰ ਕੋਈ ਸਮਝ ਨਹੀਂ ਸਕਦਾ। ਖੁਦ ਖਸਮ ਖਲਕ ਜਹਾਨ, ਅੱਲਾ ਮਿਹਰਬਾਨ ਖੁਦਾਏ, ਦਿਨਸ ਰੈਣ ਜੇ ਤੁਧ ਅਰਾਧੇ, ਸੋ ਕਿਉ ਦੋਜਕ ਜਾਏ। ਹੇ ਅੱਲਾ, ਹੇ ਮਿਹਰਬਾਨ ਖੁਦਾਏ, ਸਾਰੀ ਖਲਕਤ ਦਾ, ਸਾਰੇ ਜਹਾਨ ਦਾ ਤੂੰ ਆਪ ਹੀ ਮਾਲਕ ਹੈ। ਜਿਹੜਾ ਮਨੁੱਖ ਦਿਨ ਰਾਤ ਤੈਨੂੰ ਅਰਾਧਦਾ ਹੈ, ਉਹ ਦੋਜ਼ਖ ਦੇ ਵਿੱਚ ਕਿਵੇਂ ਜਾ ਸਕਦਾ? ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਅਰਾਧਦਾ ਹੈ, ਇਹ ਨਹੀਂ ਕਿ ਉਹਦੇ ਤੇ ਮਾੜੇ ਸਮੇਂ ਨਹੀਂ ਆਉਂਦੇ, ਇਹ ਨਹੀਂ ਕਿ ਉਹਦੀ ਜ਼ਿੰਦਗੀ ਦੇ ਵਿੱਚ ਨੁਕਸਾਨ ਨਹੀਂ ਹੁੰਦੇ, ਇਹ ਨਹੀਂ ਕਿ ਉਹਦੇ ਨਾਲ ਦੁਰਘਟਨਾਵਾਂ ਨਹੀਂ ਹੁੰਦੀਆਂ। ਵੱਡੀ ਉਦਾਹਰਣ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਲੈ ਲਈਏ। ਕੀ ਕੁਝ ਨਹੀਂ ਹੋਇਆ ਉਹਨਾਂ ਦੇ ਨਾਲ, ਪਰ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕਦੇ ਪਰਮਾਤਮਾ ਦੇ ਨਾਲ ਕੋਈ ਗਿਲਾ ਕੀਤਾ ਹੋਣਾ? ਕਦੇ ਵੀ ਨਹੀਂ। ਕਿਉਂਕਿ ਸਾਨੂੰ ਲੱਗਦਾ ਕਿ ਉਹਨਾਂ ਨੇ ਦੋਜ਼ਖ ਭੋਗਿਆ। ਅਸੀਂ ਪਰਮਾਤਮਾ ਤੋਂ ਦੂਰ ਹਾਂ, ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਬੜੇ ਕਸ਼ਟ ਝੱਲੇ, ਬੜੇ ਦੁੱਖ ਝੱਲੇ, ਪਰ ਉਹ ਦਿਨ ਰਾਤ ਪਰਮਾਤਮਾ ਨੂੰ ਅਰਾਧਨ ਵਾਲੇ ਇਨਸਾਨ ਸਨ। ਉਹਨਾਂ ਦੀ ਪਰਮਾਤਮਾ ਦੇ ਨਾਲ ਬਹੁਤ ਨੇੜਤਾ ਸੀ। ਹਾਂ, ਉਹਨਾਂ ਦੇ ਜੀਵਨ ਦੇ ਵਿੱਚ ਉਹ ਘਟਨਾਵਾਂ, ਉਹ ਦਰਦਨਾਕ ਘਟਨਾਵਾਂ ਵਾਪਰਦੀਆਂ ਪਈਆਂ ਸਨ, ਪਰ ਉਹਨਾਂ ਨੂੰ ਉਹਨਾਂ ਦਾ ਕੋਈ ਦੁੱਖ ਨਹੀਂ ਸੀ, ਕੋਈ ਗਿਲਾ ਨਹੀਂ ਸੀ, ਕੋਈ ਕਸ਼ਟ ਨਹੀਂ ਸੀ। ਸਾਨੂੰ ਲੱਗਦਾ ਕਿ ਸ਼ਾਇਦ ਉਹਨਾਂ ਦੇ ਲਈ ਉਹ ਸਮਾਂ ਨਰਕਾਂ ਦਾ ਸਮਾਂ ਸੀ, ਪਰ ਨਹੀਂ, ਉਹ ਉਦੋਂ ਵੀ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਸਨ। ਉਹ ਉਦੋਂ ਵੀ ਉਹਦੇ ਹੁਕਮ ਨੂੰ ਸਿਰ ਮੱਥੇ ਕਬੂਲ ਕਰ ਰਹੇ ਸਨ। ਉਹਨਾਂ ਨੇ ਦੋਜ਼ਖ ਨਹੀਂ ਭੋਗਿਆ। ਜਿਹੜੇ ਇਨਸਾਨ ਨੂੰ ਪਰਮਾਤਮਾ ਦੇ ਹੁਕਮ ਦਾ ਅਹਿਸਾਸ ਹੋ ਜਾਂਦਾ ਹੈ ਕਿ ਜੋ ਕੁਝ ਵੀ ਵਾਪਰਦਾ ਉਹਦੇ ਹੁਕਮ ਦੇ ਅਧੀਨ ਵਾਪਰਦਾ, ਬੰਦੇ ਦੀ ਕੋਈ ਪਾਇਆ ਨਹੀਂ ਕਿ ਅਸੀਂ ਉਸ ਪਰਮਾਤਮਾ ਵੱਲੋਂ ਜਿਹੜਾ ਇਸ ਸ੍ਰਿਸ਼ਟੀ ਦਾ ਪ੍ਰੋਗਰਾਮ ਉਲੀਕਿਆ ਅਸੀਂ ਉਹਨੂੰ ਬਦਲ ਸਕੀਏ। ਸਾਡੇ 'ਚ ਇੰਨੀ ਤਾਕਤ ਨਹੀਂ। ਉਸ ਪਰਮਾਤਮਾ ਨੇ ਜੋ ਕਰਨਾ ਉਹੀ ਕਰਨਾ। ਜਦੋਂ ਅਸੀਂ ਇਸ ਗੱਲ ਨੂੰ ਮੰਨਣ ਲੱਗ ਗਏ, ਜਦੋਂ ਇਹ ਗੱਲ ਸਾਡੇ ਹਿਰਦੇ ਦੇ ਵਿੱਚ ਘਰ ਕਰ ਗਈ, ਫਿਰ ਅਸੀਂ ਦੋਜ਼ਖ ਦਾ ਅਹਿਸਾਸ ਨਹੀਂ ਕਰਦੇ। ਜੀਵਨ ਦੇ ਵਿੱਚ ਕਦੇ ਅਸੀਂ ਦੁੱਖ ਜਾਂ ਕਸ਼ਟ ਦਾ ਅਹਿਸਾਸ ਨਹੀਂ ਕਰਦੇ। ਹਾਲਾਂਕਿ ਸਾਡੇ ਜੀਵਨ ਦੇ ਵਿੱਚ ਦੁੱਖ ਭਰੀਆਂ ਜਾਂ ਦਰਦਨਾਕ ਘਟਨਾਵਾਂ ਹੋਣੀਆਂ ਬੰਦ ਨਹੀਂ ਹੋ ਜਾਂਦੀਆਂ, ਸਾਡੇ ਨੁਕਸਾਨ ਹੋਣੇ ਬੰਦ ਨਹੀਂ ਹੋ ਜਾਂਦੇ, ਪਰ ਸਾਨੂੰ ਉਹ ਨੁਕਸਾਨ ਦੁੱਖ ਦੇਣਾ ਬੰਦ ਕਰ ਦਿੰਦੇ। ਸੋ ਦਿਨਸ ਰੈਣ ਜੇ ਤੁਧ ਅਰਾਧੇ, ਸੋ ਕਿਉ ਦੋਜਕ ਜਾਏ। ਅਜ਼ਰਾਈਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਣਹ ਉਸ ਕੇ ਸਗਲ ਆਫੂ, ਤੇਰੇ ਜਨ ਦੇਖੈ ਦੀਦਾਰ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੇਰਾ ਆਸਰਾ ਮਿਲ ਜਾਂਦਾ ਹੈ, ਅਜ਼ਰਾਈਲ ਯਾਰ ਬੰਦੇ, ਯਾਨੀ ਕਿ ਮੌਤ ਦਾ ਫਰਿਸ਼ਤਾ ਉਸ ਮਨੁੱਖ ਦਾ ਮਿੱਤਰ ਬਣ ਜਾਂਦਾ ਹੈ। ਕਹਿਣ ਤੋਂ ਭਾਵ ਕਿ ਉਸ ਮਨੁੱਖ ਨੂੰ ਮੌਤ ਦਾ ਡਰ ਨਹੀਂ ਰਹਿ ਜਾਂਦਾ, ਕਿਉਂਕਿ ਉਹਦੇ ਸਾਰੇ ਪਾਪ ਬਖਸ਼ੇ ਜਾਂਦੇ ਆ। ਜਦੋਂ ਤੱਕ ਸਾਡੇ ਹਿਰਦਿਆਂ ਦੇ ਵਿੱਚ ਪਾਪ ਨੇ, ਉਦੋਂ ਤੱਕ ਹੀ ਸਾਨੂੰ ਡਰ ਲੱਗਦੇ ਆ। ਪਾਪ ਤੋਂ ਭਾਵ ਕਿ ਜਦੋਂ ਤੱਕ ਅਸੀਂ ਕੁਝ ਐਸੇ ਕੰਮ ਕੀਤੇ ਹੈ ਜਾਂ ਫਿਰ ਐਸੇ ਕੰਮ ਕਰਨ ਦੀ ਸੋਚ ਸਾਡੇ ਅੰਦਰ ਹੈ ਜਿਹੜੇ ਸਾਨੂੰ ਪਤਾ ਹੈ ਕਿ ਗਲਤ ਹੈ, ਜਿਨ੍ਹਾਂ ਦੇ ਨਤੀਜੇ ਮਾੜੇ ਨਿਕਲਣੇ ਆ ਸਾਨੂੰ ਪਤਾ ਹੈ, ਪਰ ਫਿਰ ਵੀ ਜੇ ਉਹਨਾਂ ਕੰਮਾਂ ਨੂੰ ਕਰਨ ਦੀ ਸੋਚ ਅਸੀਂ ਰੱਖਦੇ ਹਾਂ ਤਾਂ ਕਿਤੇ ਨਾ ਕਿਤੇ ਅਸੀਂ ਡਰ ਦੇ ਵਿੱਚ ਰਹਿੰਦੇ ਹਾਂ। ਜ਼ਰੂਰੀ ਨਹੀਂ ਕਿ ਉਹ ਡਰ ਮੌਤ ਦਾ ਹੀ ਹੋਵੇ, ਉਹ ਡਰ ਸਜ਼ਾ ਦਾ ਵੀ ਹੁੰਦਾ ਹੈ। ਪਰ ਜਦੋਂ ਪ੍ਰਮਾਤਮਾ ਦਾ ਦੀਦਾਰ ਹੋ ਜਾਵੇ, ਪ੍ਰਮਾਤਮਾ ਦਾ ਆਸਰਾ ਮਿਲ ਜਾਵੇ, ਤਾਂ ਐਸੇ ਪਾਪੀ ਖਿਆਲ ਜਿਹੜੇ ਆ ਉਹ ਸਾਡੇ ਅੰਦਰੋਂ ਖਤਮ ਹੋ ਜਾਂਦੇ ਆ, ਇਹ ਪਾਪ ਸਾਡੇ ਅੰਦਰੋਂ ਮਿਟ ਜਾਂਦੇ ਆ। ਜਿਹੜੀ ਗੱਲ ਦਾ ਸਾਨੂੰ ਪਤਾ ਹੋ ਹੁੰਦਾ ਕਿ ਇਹ ਗਲਤ ਹੈ, ਅਸੀਂ ਉਸ ਸੋਚ ਨੂੰ ਉੱਥੇ ਹੀ ਦੱਬ ਸਕਣ ਦੇ ਸਮਰੱਥ ਹੋ ਜਾਂਦੇ ਹਾਂ ਤੇ ਉਹ ਕੰਮ ਕਰਨ ਤੋਂ ਆਪਣੇ ਆਪ ਨੂੰ ਬਚਾ ਲੈਂਦੇ। ਇਹ ਮੁਕਾਮ ਜਿਹਨੇ ਹਾਸਲ ਕਰ ਲਿਆ, ਮੌਤ ਦਾ ਫਰਿਸ਼ਤਾ ਉਹਦਾ ਮਿੱਤਰ ਬਣ ਗਿਆ ਸਮਝੋ। ਦੁਨੀਆ ਚੀਜ਼ ਫਿਲਹਾਲ ਸਗਲੇ, ਸੱਚ ਸੁਖ ਤੇਰਾ ਨਾਮ। ਗੁਰ ਮਿਲ ਨਾਨਕ ਬੂਝਿਆ, ਸਦਾ ਏਕਸ ਗਾਓ। ਹੇ ਪ੍ਰਭੂ, ਦੁਨੀਆ ਦੇ ਹੋਰ ਸਾਰੇ ਪਦਾਰਥ ਛੇਤੀ ਨਾਸ ਹੋ ਜਾਣ ਵਾਲੇ ਹਨ, ਸਦਾ ਕਾਇਮ ਰਹਿਣ ਵਾਲਾ ਸੁੱਖ ਤੇਰਾ ਨਾਮ ਹੀ ਬਖਸ਼ਦਾ ਹੈ। ਪਦਾਰਥਾਂ ਦੇ ਵਿੱਚੋਂ ਸਾਨੂੰ ਸੁੱਖ ਮਿਲਦਾ, ਕੋਈ ਇਹਦੇ 'ਚ ਸ਼ੱਕ ਨਹੀਂ, ਬਸ ਗੱਲ ਇਹ ਹੈ ਕਿ ਉਹ ਸੁੱਖ ਥੋੜ੍ਹ ਚਿਰਾ ਹੁੰਦਾ ਹੈ। ਪਦਾਰਥ ਨਾਸਵੰਤ ਨੇ, ਖਤਮ ਹੋ ਜਾਂਦੇ ਹੈ, ਨਸ਼ਟ ਹੋ ਜਾਂਦੇ ਹੈ, ਤੇ ਉਹਨਾਂ ਦੇ ਨਸ਼ਟ ਹੋਣ ਦੇ ਨਾਲ ਉਹਨਾਂ ਚੋਂ ਮਿਲਣ ਵਾਲਾ ਸੁੱਖ ਵੀ ਨਸ਼ਟ ਹੋ ਜਾਂਦਾ ਹੈ। ਜਦੋਂ ਸਾਨੂੰ ਪਰਮਾਤਮਾ ਦੇ ਨਾਮ ਦੇ ਵਿੱਚੋਂ ਸੁੱਖ ਪ੍ਰਾਪਤ ਹੋਣ ਲੱਗ ਜਾਵੇ ਤਾਂ ਫਿਰ ਅਸੀਂ ਸਦਾ ਹੀ ਸੁਖੀ ਰਹਿੰਦੇ ਹਾਂ, ਕਿਉਂਕਿ ਪਰਮਾਤਮਾ ਦਾ ਨਾਮ ਤੇ ਸਦਾ ਕਾਇਮ ਰਹਿਣ ਵਾਲਾ ਹੈ, ਉਹ ਤੇ ਕਦੇ ਨਸ਼ਟ ਹੋਣਾ ਹੀ ਨਹੀਂ। ਹੇ ਨਾਨਕ ਆਖੋ, ਇਹ ਗੱਲ ਮੈਂ ਗੁਰੂ ਨੂੰ ਮਿਲ ਕੇ ਸਮਝੀ ਹੈ, ਇਸ ਵਾਸਤੇ ਮੈਂ ਸਦਾ ਇੱਕ ਪਰਮਾਤਮਾ ਦਾ ਜਸ ਗਾਉਂਦਾ ਰਹਿੰਦਾ ਹਾਂ। ਤਿਲੰਗ ਮਹਿਲਾ ਪੰਜਵਾਂ। ਮੀਰਾਂ ਦਾਨਾ ਦਿਲ ਸੋਚ, ਮੁਹੱਬਤੇ ਮਨ ਤਨ ਵਸੈ, ਸੱਚ ਸ਼ਾਹ ਬੰਦੀ ਮੋਚ। ਰਹਾਉ। ਹੇ ਸਰਦਾਰ, ਹੇ ਸਿਆਣੇ, ਹੇ ਜੀਵਾਂ ਦੇ ਦਿਲਾਂ ਨੂੰ ਪਵਿੱਤਰ ਕਰਨ ਵਾਲੇ ਸਦਾ ਥਿਰ ਸ਼ਾਹ, ਹੇ ਬੰਧਨਾਂ ਤੋਂ ਛੁਡਾਉਣ ਵਾਲੇ, ਤੇਰੀ ਮੁਹੱਬਤ ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਵਸ ਰਹੀ ਹੈ। ਦੀਦ ਨੇ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਦਗਾਰ ਤੂੰ, ਖੁਦ ਖਸਮ ਵੱਡਾ ਅਤੋਲ। ਹੇ ਮਾਲਕ, ਤੇਰਾ ਦਰਸ਼ਨ ਕਰਨਾ ਇੱਕ ਅਮੋਲਕ ਦਾਤ ਹੈ। ਤੇਰੇ ਇਸ ਦਰਸ਼ਨ ਦਾ ਕੋਈ ਮੁੱਲ ਨਹੀਂ ਕੀਤਾ ਜਾ ਸਕਦਾ। ਹੇ ਪਵਿੱਤਰ, ਹੇ ਪਾਲਨਹਾਰ ਪ੍ਰਮਾਤਮਾ, ਤੂੰ ਆਪ ਸਾਡਾ ਖਸਮ ਹੈ, ਤੂੰ ਸਭ ਤੋਂ ਵੱਡਾ ਹੈ, ਤੇਰੀ ਵੱਡੀ ਹਸਤੀ ਨੂੰ ਤੋਲਿਆ ਨਹੀਂ ਜਾ ਸਕਦਾ। ਦਸਤਗੀਰੀ ਦੇਹ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਹੀ ਟੇਕ। ਹੇ ਸੂਰਮੇ ਪ੍ਰਭੂ, ਮੇਰੀ ਸਹਾਇਤਾ ਕਰ, ਇੱਕ ਤੂੰ ਹੀ ਮੇਰਾ ਆਸਰਾ ਹੈ। ਹੇ ਨਾਨਕ ਆਖੋ, ਹੇ ਕਰਤਾਰ, ਹੇ ਕੁਦਰਤ ਦੇ ਰਚਨਹਾਰ, ਹੇ ਖਲਕਤ ਦੇ ਮਾਲਕ, ਮੈਨੂੰ ਤੇਰਾ ਸਹਾਰਾ ਹੈ। ਉਸ ਗੱਲ ਨੂੰ ਮੰਨ ਲਿਆ ਜੋ ਪਿਛਲੀਆਂ ਪੰਕਤੀਆਂ ਦੇ ਵਿੱਚ ਆਪਾਂ ਪੜ੍ਹੀ ਹੈ ਕਿ ਉਹ ਪ੍ਰਮਾਤਮਾ ਇਸ ਸ੍ਰਿਸ਼ਟੀ ਨੂੰ ਪੈਦਾ ਕਰਕੇ ਆਪ ਹੀ ਇਸ ਸ੍ਰਿਸ਼ਟੀ ਦਾ ਮਾਲਕ ਹੈ, ਇਹਦਾ ਆਸਰਾ ਹੈ, ਇਹਦਾ ਸਹਾਰਾ ਹੈ, ਇਹਨੂੰ ਪਾਲਦਾ ਹੈ। ਗੁਰੂ ਸਾਹਿਬ ਇੱਥੇ ਉਸ ਗੱਲ ਨੂੰ ਇੱਕ ਵਾਰ ਫਿਰ ਤੋਂ ਦੁਹਰਾ ਕੇ ਮੰਨ ਲੈਂਦੇ ਨੇ ਕਿ ਨਾਨਕ ਤੇਰੀ ਟੇਕ, ਕਿ ਮੈਨੂੰ ਨਾਨਕ ਨੂੰ ਤੇਰਾ ਸਹਾਰਾ ਹੈ, ਤੇਰਾ ਆਸਰਾ ਹੈ। ਤਿਲੰਗ ਮਹਿਲਾ ਪਹਿਲਾ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਹੇ ਭਾਈ, ਜਿਸ ਪਰਮਾਤਮਾ ਨੇ ਇਹ ਸੋਹਣਾ ਜਗਤ ਬਣਾਇਆ ਹੈ, ਉਸੇ ਨੇ ਹੀ ਸਦਾ ਇਸ ਦੀ ਸੰਭਾਲ ਕੀਤੀ ਹੈ। ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ। ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਪ੍ਰਮਾਤਮਾ ਐਸਾ ਕਿਵੇਂ ਕਰ ਪਾਉਂਦਾ ਹੈ ਕਿ ਕਿਵੇਂ ਤਾਂ ਉਹਨੇ ਇਹ ਏਡੀ ਵੱਡੀ ਸ੍ਰਿਸ਼ਟੀ ਬਣਾਤੀ ਤੇ ਕਿਵੇਂ ਇਹਦੀ ਉਹ ਸੰਭਾਲ ਕਰੀ ਜਾਂਦਾ ਹੈ। ਅਸੀਂ ਇੰਨੀ ਤਾਕਤ ਨਹੀਂ ਰੱਖਦੇ ਕਿ ਇਸ ਗੱਲ ਨੂੰ ਬਿਆਨ ਕਰ ਸਕੀਏ, ਇਸ ਗੱਲ ਨੂੰ ਸਮਝ ਸਕੀਏ। ਕਿਆ ਕਹੀਐ ਰੇ ਭਾਈ, ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਜਿਸ ਨੇ ਇਹ ਜਗਤ ਬਗੀਚੀ ਲਾਈ ਹੈ, ਆਪ ਹੀ ਇਹਦੀਆਂ ਲੋੜਾਂ ਨੂੰ ਜਾਣਦਾ ਤੇ ਆਪ ਹੀ ਉਹਨਾਂ ਲੋੜਾਂ ਨੂੰ ਪੂਰਾ ਕਰਦਾ। ਰਾਇਸਾ ਪਿਆਰੇ ਕਾ ਰਾਇਸਾ, ਜਿਤ ਸਦਾ ਸੁਖ ਹੋਈ। ਰਹਾਉ। ਹੇ ਪਿਆਰੇ ਭਾਈ, ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਕਿਉਂਕਿ ਇਸ ਦੇ ਰਾਹੀਂ ਸਦਾ ਆਤਮਿਕ ਆਨੰਦ ਮਿਲਦਾ ਹੈ। ਜਿਨ ਰੰਗ ਕੰਤ ਨ ਰਾਵਿਆ ਸਾ ਪਛੋਰੇ ਤਾਣੀ, ਹਾਥ ਪਛੋੜੈ ਸਿਰ ਧੁਣੈ ਜਬ ਰੈਣ ਵਿਹਾਣੀ। ਹੇ ਭਾਈ, ਜਿਸ ਜੀਵ ਇਸਤਰੀ ਨੇ ਪ੍ਰੇਮ ਨਾਲ ਖਸਮ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਆਖਰ ਨੂੰ ਉਹ ਪਛਤਾਉਂਦੀ ਹੈ। ਜਦੋਂ ਉਹਦੀ ਜ਼ਿੰਦਗੀ ਦੀ ਰਾਤ ਬੀਤ ਜਾਂਦੀ ਹੈ, ਫਿਰ ਉਹ ਹੱਥ ਮਲਦੀ ਹੈ ਤੇ ਸਿਰ ਮਾਰਦੀ ਹੈ। ਪਛਤਾਵਾ ਨਾ ਮਿਲੈ ਜਬ ਚੁਕੈਗੀ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੈਗੀ ਵਾਰੀ। ਪਰ ਜਦੋਂ ਜ਼ਿੰਦਗੀ ਦੀ ਸਾਰੀ ਰਾਤ ਮੁੱਕ ਜਾਏਗੀ, ਤਦੋਂ ਪਛਤਾਵਾ ਕੀਤਿਆਂ ਕੁਝ ਹਾਸਲ ਨਹੀਂ ਹੁੰਦਾ। ਉਸ ਪਿਆਰੇ ਪ੍ਰਭੂ ਨੂੰ ਫਿਰ ਤਦੋਂ ਹੀ ਸਿਮਰਿਆ ਜਾ ਸਕਦਾ ਜਦੋਂ ਮੁੜ ਕਦੇ ਮਨੁੱਖਾ ਜਨਮ ਦੀ ਵਾਰੀ ਮਿਲੇਗੀ। ਸੋ ਇਹ ਸਮਾਂ ਹੈ, ਇਹ ਮੌਕਾ ਹੈ ਕਿ ਉਸ ਪਰਮਾਤਮਾ ਦਾ ਅਸੀਂ ਸਿਮਰਨ ਕਰ ਲਈਏ ਤਾਂ ਕਿ ਅੰਤ ਵੇਲਾ ਸਾਡਾ ਸੌਖਾ ਲੰਘ ਸਕੇ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਚੌਵੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਨੇ ਸਾਡਾ ਧਿਆਨ ਪ੍ਰਮੁੱਖ ਤੌਰ ਤੇ ਇਸ ਗੱਲ ਵੱਲ ਲਗਾਇਆ, ਦਵਾਇਆ ਕਿ ਇਸ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਵੀ ਉਹ ਪਰਮਾਤਮਾ ਤੇ ਇਹਦੀ ਸੰਭਾਲ ਕਰਨ ਵਾਲਾ ਵੀ ਉਹ ਪਰਮਾਤਮਾ ਹੈ। ਇਹ ਸਭ ਉਹ ਕਿਵੇਂ ਕਰਦਾ ਹੈ, ਇਹ ਗੱਲਾਂ ਸਾਡੀ ਸਮਝ ਤੋਂ ਪਰੇ ਦੀਆਂ ਨੇ। ਇਹਨਾਂ ਗੱਲਾਂ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ, ਕਹਿ ਨਹੀਂ ਸਕਦੇ ਕਿ ਕਿਵੇਂ ਉਹ ਪਰਮਾਤਮਾ ਇਹ ਸਭ ਕੁਝ ਕਰ ਪਾ ਰਿਹਾ ਹੈ। ਅਸੀਂ ਜੋ ਕਰ ਸਕਦੇ ਹਾਂ ਉਹ ਇਹ ਕਿ ਇਸ ਗੱਲ ਨੂੰ ਮੰਨ ਲਈਏ, ਆਪਣੇ ਨਿੱਜ ਤੋਂ ਉੱਪਰ ਉੱਠ ਕੇ ਵੱਡੇ ਪੱਧਰ ਤੇ ਸੋਚੀਏ ਤੇ ਵਿਚਾਰੀਏ ਕਿ ਹਾਂ, ਵਾਕਿਆ ਹੀ ਜੋ ਪਦਾਰਥਾਂ ਦੀ ਸਾਨੂੰ ਲੋੜ ਹੈ, ਸਾਰੇ ਜੀਵਾਂ ਨੂੰ ਲੋੜ ਹੈ, ਉਹ ਪਦਾਰਥਾਂ ਨੂੰ ਪੈਦਾ ਕਰਨ ਵਾਲਾ ਉਹ ਪਰਮਾਤਮਾ ਆਪ ਹੈ। ਇਸ ਸ੍ਰਿਸ਼ਟੀ ਦੇ ਵਿੱਚ ਜੋ ਕੁਝ ਵਾਪਰਦਾ ਹੈ ਉਹਦੀ ਰਜ਼ਾ ਅਨੁਸਾਰ, ਉਹਦੇ ਹੁਕਮ ਅਨੁਸਾਰ ਵਾਪਰਦਾ ਹੈ। ਇਹ ਗੱਲ ਨੂੰ ਜਦੋਂ ਅਸੀਂ ਮੰਨ ਲਈਏ ਤੇ ਦੋਜ਼ਖਾਂ ਤੋਂ ਅਸੀਂ ਬਚ ਜਾਂਦੇ ਹਾਂ। ਫਿਰ ਜ਼ਿੰਦਗੀ ਦੇ ਵਿੱਚ ਹੋਣ ਵਾਲੀਆਂ ਮਾੜੀਆਂ ਤੋਂ ਮਾੜੀਆਂ ਘਟਨਾਵਾਂ ਵੀ ਸਾਨੂੰ ਦੁਖੀ ਨਹੀਂ ਕਰਦੀਆਂ, ਸਾਨੂੰ ਤੰਗ ਪਰੇਸ਼ਾਨ ਨਹੀਂ ਕਰਦੀਆਂ, ਸਾਨੂੰ ਦੋਜ਼ਖ ਦਾ ਅਹਿਸਾਸ ਨਹੀਂ ਕਰਵਾਉਂਦੀਆਂ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।